ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਆਸ ਕਰਦਾ ਸਾਰੇ ਤੁਸੀਂ ਠੀਕ ਠਾਕ ਹੀ ਹੋਵੋਗੇ, ਪਰਮਾਤਮਾ ਸਭ ਦਾ ਭਲਾ ਕਰੇ। ਤੇ ਅੱਜ ਆਪਾਂ ਫੇਰ ਚੱਲਦੇ ਹਾਂ, ਠੀਕ ਆ, ਫਰੈਂਡ ਦੇ ਘਰ ਤੇ ਦੇਖਦੇ ਹਾਂ ਕੀ ਕੁਛ ਕੀਤਾ ਕੀ ਨਹੀਂ ਕੀਤਾ। ਤੇ ਆਪਾਂ ਚੱਲਾਂਗੇ ਅੱਜ ਸਾਈਕਲ ਤੇ, ਠੀਕ ਆ। ਤੇ ਉਹਨੂੰ ਕਿਹਾ ਵੀ ਸੀਗਾ ਵੀ ਆ ਜਾ, ਵੀ ਆਪਾਂ ਮੈਨੂੰ ਲੈ ਜਾ ਘਰੇ ਆ ਕੇ, ਤੇ ਸ਼ਾਇਦ ਆਊਗਾ। ਚੱਲ ਜਦ ਤੱਕ ਉਹਦੀ ਵੇਟ ਕਰਦਾ ਮੈਂ, ਠੀਕ ਆ। ਤੇ ਚੱਲ ਇਹ ਆ ਗਿਆ ਸੀ, ਮੈਨੂੰ ਲੈਣ ਹੀ ਆਇਆ। ਅੱਜ ਜਾਂਦੇ ਹਾਂ, ਠੀਕ ਆ, ਇਹਦੇ ਘਰੇ ਤੇ ਦੇਖਦੇ ਆਪਾਂ ਕੀ ਕੀਤਾ ਕੀ ਨਹੀਂ ਕੀਤਾ। ਲੱਗਦਾ ਮੈਨੂੰ ਤਾਂ ਆਪਾਂ ਨੂੰ ਆਪ ਹੀ ਕਰਨਾ ਪੈਣਾ ਵਾ।
ਆਪਾਂ ਨਹੀਂ ਕਰਨਾ।
ਆਪਾਂ ਪਹਿਲਾਂ ਮੈਂ ਸਰਪੰਚ ਕੋਲ ਜਾ ਕੇ ਆਉਣਾ ਮਾੜਾ ਜਿਹਾ, ਉਧਰ ਹੀ ਆ ਮਾੜਾ ਹੈ, ਉੱਥੇ ਹੀ ਖੜਾ ਵਾ।
ਕੀ ਕੰਮ ਆਪਣਾ?
ਚੱਲ ਕੋਈ ਗੱਲ ਨੀ। ਸਰਪੰਚ ਕੋਲ ਜਾ ਕੇ ਆਉਣਾ, ਆਪਾਂ ਉੱਧਰ ਨੂੰ ਮੋੜ ਠੀਕ ਆ ਮਾੜਾ ਜਿਹਾ।
ਇੱਥੇ ਮੋੜ ਦੇਣਾ
ਹਾਂ ਬਸ ਇੰਨਾ ਹੀ ਮੋੜਨਾ।
ਬਾਹਰ ਟਾਈਮ ਤਾਂ ਨਹੀਂ
ਨਾ ਨਾ, ਬਾਹਲਾ ਟਾਈਮ ਨਹੀਂ ਲਾਉਂਦੇ। ਹਾਂ 2 ਵਜੇ ਦੀ ਹੋਊ।
2 ਵਜੇ ਆ ਗਏ।
ਹਾਂ ਤੇ ਸਰਪੰਚ ਦੇ ਘਰੇ ਆਏ ਆ, ਥੋੜਾ ਜਿਹਾ ਕੰਮ ਸੀ ਸਰਪੰਚ ਦਾ ਆਪਾਂ ਨੂੰ, ਤੇ ਬਸ 10-5 ਮਿੰਟ ਦਾ ਕੰਮ ਆ, ਬਸ ਅਸੀਂ ਮਿਲ ਲਈਏ, ਠੀਕ ਆ। ਆ ਸਰਪੰਚ ਦੀ ਕਾਰ ਖੜੀ ਆ, ਆ ਸਰਪੰਚ ਦਾ ਘਰ ਆ ਬਾਈ, ਠੀਕ ਆ।
ਮੈਂ ਵੀ ਚੱਲਾਂ ਨਾਲ।
ਚੱਲ ਆ ਚੱਲਦੇ ਆ। ਆ ਸਰਪੰਚ ਆ ਸਾਡੇ ਪਿੰਡ ਦਾ, ਕਿਸ਼ਤੀ ਸਾਬਕਾ।
ਸਾਫ।
ਆਪਾਂ ਸਰਪੰਚ ਦੇ ਘਰੇ ਜਾਂਦੇ ਹਾਂ, ਮਾੜਾ ਜਿਹਾ ਕੰਮ ਕਰਾ ਦਈਏ, ਫਿਰ ਤੁਹਾਨੂੰ ਫੇਰ ਮਿਲਦੇ ਆ, ਠੀਕ ਆ। ਹੁਣ ਕੁੰਡਾ ਖੋਲ ਲਿਆ ਮੈਂ। ਚੁਗਾਠ ਜੀ ਲਾ ਲਾਂਗੇ ਆਪਾਂ ਨਾ।
ਹਾਂ, ਚੁਗਾਠ ਰਹਿ ਗਈ ਇਕੱਲੀ ਬਸ ਫਿਰ।
ਚੱਲ ਦੇਖਦੇ ਹਾਂ, ਚੱਲ ਦੇਖਦੇ ਹਾਂ। ਆਹ ਦਰਵਾਜ਼ਾ ਖੁੱਲ੍ਹਾ ਹੀ ਛੱਡ ਗਿਆ ਪਤੰਦਰਾ। ਚੱਲ ਆ ਜਾ, ਕੋਈ ਗੱਲ ਨਹੀਂ।
ਕੱਲ੍ਹ ਆਪਣਾ ਆਹ ਕੰਮ ਇੰਨਾ ਸਿਰੇ ਕੰਪਲੀਟ।
ਆ ਆਪਾਂ ਕੱਲ ਕਰਤਾ ਸੀਗਾ, ਕੰਧ ਪੂਰੀ ਕਰਤੀ। ਪਹਿਲਾਂ ਕੰਧ ਅੱਧੀ ਸੀਗੀ, ਉਹ ਤੁਸੀਂ ਪਿਛਲੀ ਵੀਡੀਓ ਦੇਖੀ ਹੋਣੀ ਆ। ਤੇ ਬਸ ਆ ਪੂਰੀ ਕਰਤੀ ਕੰਧ। ਇਹਦੇ ਮੂਹਰੇ ਆਪਾਂ ਦਰਵਾਜ਼ਾ ਲਾ ਦੇਣਾ। ਆਹ ਦਰਵਾਜ਼ਾ ਲਾ ਕੇ ਤੇ ਇੱਥੇ ਤੇ ਚੱਲ ਆਪਣਾ ਬਾਥਰੂਮ ਬਣ ਜੂਗਾ।
ਆਹ ਚੁਗਾਠ ਲਾਉਣੀ, ਆਹ ਵਾਲੀ ਚੁਗਾਠ ਲਾਉਣੀ।
ਹੁਣ ਆਪਾਂ ਆਹ ਚੁਗਾਠ ਲਾਉਣੀ ਆ ਤੇ ਆਹ ਇਹ ਉੱਪਰ ਤੱਕ ਆਏ ਆ, ਜਿੱਥੇ ਨਿਸ਼ਾਨ ਜਿਹਾ ਲਾਇਆ, ਇਹ ਤਾਂ ਇੱਟਾਂ ਵਾਂਗੂ ਸਾਰਾ ਨਾ ਲਾ ਕੇ ਆ ਇੱਟ ਤੇ ਇੱਟ ਉੱਪਰ ਧਰ ਕੇ ਚੁਗਾਠ ਬਣ ਜੂਗੀ। ਇਹਨੂੰ ਪਲਾਸਟਰ ਕਰ ਦਾਂਗੇ, ਚੱਲ ਦਰਵਾਜ਼ਾ ਲੱਗ ਜੂਗਾ। ਤੇ ਹੁਣ ਅਸੀਂ ਕਰ ਲਈਏ, ਠੀਕ ਆ, ਕੰਮ ਤੇ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ।
ਉਹ ਜਦੋਂ ਬਾਥਰੂਮ।
ਅੱਜ ਸ਼ਾਇਦ ਮੱਸਿਆ ਦਾ ਦਿਹਾੜਾ ਵੀ ਆ, ਸ਼ਾਇਦ ਮੱਸਿਆ ਤੇ ਵੀ ਜਾਵਾਂਗੇ ਤੇ ਤੁਹਾਨੂੰ ਦੱਸਾਂਗੇ ਬਾਕੀ, ਠੀਕ ਆ, ਜੇ ਗਏ ਤਾਂ। ਤੇ ਚਲੀ ਕਰੀਏ ਫਿਰ ਕੰਮ ਸ਼ੁਰੂ।
ਚਲੋ
ਉਹ ਹੈਗੀ ਆਹ ਕਰਾ ਲਈ
ਠੀਕ।
ਆਹ। ਹੁਣ ਕੀ ਕੀ ਚਾਹੀਦਾ? ਉਹਨੇ ਤਾਂ ਪਾਣੀ ਤਾਂ ਪਾ ਲਾ ਇੱਟਾਂ ਉੱਟਾਂ ਨੂੰ, ਇੱਟਾਂ ਨੂੰ, ਇੱਟਾਂ ਨੂੰ ਪਾਣੀ ਤਾਂ ਲਾ।
ਪਾਣੀ ਮੈਂ ਲਾਇਆ ਸੀਗਾ ਯਾਰ। ਕਿਹੜੀਆਂ? ਉਹਨੂੰ ਤਾਂ ਮੈਂ ਲਾਉਣਾ ਆ, ਇੱਥੇ ਤਾਂ ਮੈਂ ਲਾਤਾ ਸੀ।
ਲੈ ਦੱਸ, ਮਸਾਲਾ ਉਹ ਆਪਣੇ ਕੋਲ ਬਣਿਆ ਹੀ ਪਿਆ ਹਨਾ।
ਆਹ ਜੱਗੂ ਨੇ ਜਿਹੜੇ ਦੋ ਰਦੇ ਲਾਦੇ ਆ, ਇਹਦੇ ਵਿੱਚ ਨੂੰ ਕਰਤਾ।
ਉਹ ਯਾਰ ਮੈਂ ਕਿਹਾ ਤਾਂ ਸੀ, ਜੱਗੂ ਨੇ ਫੁੱਦੂ ਕੰਮ ਕੀਤਾ ਜਮੇ ਯਾਰ। ਮੈਂ ਆਹ ਦੇਖ, ਆ ਦੇਖਿਆ ਯਾਰ ਕਿੰਨੇ ਆ, ਇੱਕ ਤਾਂ ਬਾਹਲੀ ਟੇਢੀ ਗੁੱਗਿਆ ਹੋ ਗਈ ਇੱਥੇ ਯਾਰ।
ਹੁਣ ਤਾਂ ਕੋਈ
ਹੁਣ ਤਾਂ ਕੀ ਫਾਇਦਾ ਹੁੰਦਾ, ਪੱਕ ਗਈ। ਚਲ ਪਤੰਦਰਾ ਵੀ ਤੂੰ ਜਿਹੜਾ ਇੱਥੋਂ ਤਾਂ ਇੱਥੋਂ ਲਾਈ ਆਉਣੀ ਆ ਨਾ, ਇੱਥੋਂ ਨਾ ਆ ਦੇ ਆ ਰਦੇ ਤੂੰ
ਆਹੋ, ਉੱਤੋਂ ਦੋ ਲਾਏ ਉਹਨੇ।
ਦੋ ਥੋੜੀ ਲਾਏ ਆ, ਆਹ ਰਦਾ ਲਾਇਆ ਉਹਨੇ ਯਾਰ, ਤਿੰਨ ਚਾਰ। ਚੱਲ ਕੋਈ ਨੀ, ਚੱਲ ਪਾ ਫਿਰ ਕਰ ਲਾ ਮਾੜੀ ਜਿਹੀਆਂ ਤੇ ਪਾਣੀ ਲਾ ਦਈਏ ਮਾੜਾ ਜਿਹਾ।
ਕੰਧ ਦਾ ਲਾਉਣਾ ਹੀ ਆ ਬਾਬੇ। ਆ ਟੁੱਕ ਲੈਣੀ ਸੀ ਮਾੜੀ ਜੀ ਯਾਰ, ਸਪੋਰਟ ਬਣ ਜਾਣੀ ਸੀਗੀ ਉਹ। ਹੈਂ
ਇਹਦੇ ਵਿੱਚ ਪੱਤੀਆਂ ਜਿਹੀਆਂ ਦੋ ਤਿੰਨ ਫਸਾਵਾਂਗੇ।
ਓਏ ਪੱਤੀਆਂ ਦਾ ਟੁੱਕ ਲੈਣੀ ਸੀ ਮਾੜੀ ਜਿਹੀ। ਆਹ ਲਓ, ਇਹ ਕਿ ਟੁੱਕ ਨਿਸ਼ਾਨ ਜਿਹਾ ਲਾਇਆ ਹੋਇਆ, ਇਹਦਾ ਥੋੜੀ ਹੁੰਦਾ।
ਟੁੱਕੀ ਦਾ ਹੋਊ। ਇਹ ਟੁੱਕੀ ਆਈ ਟੁੱਕ ਹੁੰਦੀ ਆ।
ਉਹ ਨਹੀਂ, ਉਹ ਕਮਲਾ ਚਗਾਠ ਬਣਨੀ ਆ ਇਹ।
ਹਾਂ।
ਫਿਰ ਉਹ ਗਾਣਾ ਇਹ ਨਹੀਂ ਕਹਿੰਦੇ ਚਗਾਠਾਂ ਪੱਟ ਦੂ ਚਗਾਠਾਂ।
ਆਈ ਪੱਟੀ ਜਾ।
ਉਹ ਐਂ
ਆਇਆ ਸੀ ਅੱਜ ਉਹਦਾ ਫੋਨ ਜੀਤੇ ਦਾ।
ਕਿਹਦਾ ਕਿਹਦਾ
ਜੀਤੇ ਕਹਿੰਦਾ ਸਾਨੂੰ ਆਹ ਕਰ ਉਹ ਖੂਹੀ ਪਟਾ ਲੈਣ ਦੇ।
ਕੀ ਕਹਿੰਦਾ? ਹਾਂ,
ਇਹ ਤੋਂ ਬਾਅਦ ਨਾਲੇ ਤਾਂ ਆਪਣੇ
ਗੀਤਾ ਕਿਹੜਾ?
ਮਿਸਤਰੀ ਕੀਤਾ।
ਅੱਛਾ, ਤੂੰ ਕਿ ਅਸੀਂ ਆਪ ਹੀ ਕਰ ਲਿਆ ਹੁਣ, ਅਸੀਂ ਸਾਨੂੰ ਕੀ ਲੋੜ ਸੀਗਾ।
ਮੈਂ ਕਿਹਾ ਚੱਲ ਪਲਾਸਟਰ ਤਾਂ ਮਾੜਾ ਜਿਹਾ ਕਰਾਉਣਾ ਪੈਣਾ।
ਪਲਾਸਟਰ ਵੀ ਆਪਾਂ ਆਪ ਜਾਂ ਕੰਧ ਕਰ ਲਈ, ਪਲਾਸਟਰ ਨੂੰ ਕੀ ਆ, ਪਲਾਸਟਰ ਵੀ ਆਪ ਹੀ ਕਰ ਲੈਣਾ ਵਾ।
ਤੇਰਾ ਟਾਈਮ ਟਾਈਮ ਬਹੁਤ ਕੀਮਤੀ ਮਿਲਦਾ ਤੇਰਾ।
ਟਾਈਮ ਤਾਂ ਬਾਈ ਐਂ ਆ ਕੰਮ ਵਾਲੇ ਬੰਦਿਆਂ ਦਾ।
ਜੇ ਕਿਤੇ ਆਪਾਂ ਰਾਤ ਹੀ ਇਹਨੂੰ ਲਾ ਦਿੰਦੇ ਨਾ ਚਗਾੜ ਨੂੰ।
ਹੂੰ
ਆਪਾਂ ਜੇ ਲਾਉਣਾ ਯਾਰ ਜੱਗਾ ਕਹਿੰਦਾ ਜੀ ਬੰਬਰ ਨੂੰ ਜਾਂ ਤਾਂ ਐਂ ਕਹਿ ਕੇ ਦੇਖ ਲਊ, ਮੈਂ 2000 ਰੁਪਈਆ ਦੇ ਦੂੰ।
ਤੂੰ ਮੇਰੀ ਸੁਣ ਗੱਲ ਆ, ਉਹਨੂੰ 2000 ਦਾ ਕਹਿ ਕੇ ਦੇਖ ਲੈਂਦੇ ਆ।
ਹਾਂ।
ਤੂੰ ਆ ਪਟਾਉਣਾ ਕਿੰਨਾ ਕਾ?
ਬਸ ਉਹੀ 15 ਕੁ ਫੁੱਟ ਤੱਕ ਹੁੰਦਾ ਪਿਆ ਜੇ ਤੇ
ਉਹ ਯਾਰ 15 ਫੁੱਟ ਦੇਖ, 15 5 5 ਫੁੱਟ ਵੰਡ ਲੈਂਦੇ ਆ ਤਿੰਨੇ ਜਣੇ।
ਆਪਾਂ ਕਦੇ ਕੱਢਿਆ ਨਹੀਂ, ਜਾਂ ਤਾਂ ਬੰਦਾ ਐਕਸਪੀਰੀਅੰਸ ਕੋਲੇ ਬਹਿ ਜਾਵੇ।
ਕੋਈ ਪਾਲੀ ਦਾ ਪਾਪਾ ਕਦੋਂ ਕੰਮ ਆਊ?
ਆਹੋ, ਉਹਨੂੰ ਕੋਲੇ ਬਿਠਾਵਾਂਗੇ। ਮੈਂ ਕਿ ਇੱਥੇ ਉਹ ਸਾਰਾ ਦੇਖਦੇ ਥੋੜਾ ਇੱਕ ਤਾਂ ਪੱਤੀ ਹੁੰਦੀ ਥੱਲੇ ਵਸਾ ਲਈ। ਇੱਕ ਯਾਰ ਆਹ ਸਾਲਾ ਮੇਰੇ ਕੋਲ ਗਲਾਸ ਨਹੀਂ ਨਾ ਸੋਹਣਾ।
ਉਹ ਕਿਆ ਮੰਨ ਮੇਰੀ ਗੱਲ, ਮੈਂ ਮਿਸਤਰੀ ਦਿਹਾੜੀ ਆ ਜਿਹੜੀ ਮੈਚ ਨਹੀਂ, ਜਿਹੜੀ ਮੈਚ ਦੇਣੀ ਦਿਹਾੜੀ ਮੈਨੂੰ ਦੇ ਦੇ।
ਕੀ ਕਰਨਾ ਗਾੜੀ ਮੈਂ ਜਾਂਦਾ ਰਿਹਾ ਸਾਲਿਆ।
ਇੱਟ ਬਣਾ ਸਾਫ ਹੀ ਇੱਟ ਨਹੀਂ, ਡਿੰਗੀ ਟੇਢੀ ਹੁੰਦੀ ਇੱਟ।
ਹਾਂ, ਇਹ ਤਾਂ ਨਹੀਂ ਚੱਟੀ ਆ।
ਆ ਯਾਰ
ਚਲੋ ਕੋਈ ਗੱਲ ਨੀ,
ਹੋ ਜਾਂਦਾ ਜੀ। ਚੱਲ ਚੱਲ ਇੱਟ ਦੇ ਹਲਿਆ।
ਆਪ ਹੀ ਚੱਕੀ ਆ ਤੇ ਸਹੀ ਨਹੀਂ ਹੈਗੀ, ਟੁੱਟੀ ਹੋਈ ਆ ਯਾਰ ਬੁਗੇ।
ਆ ਠੀਕ ਆ। ਉਹ ਤੂੰ ਯਾਰ ਕੀ ਕਰੀ ਜਾਂਦਾ?
ਨਜ਼ਰ ਲੱਗ ਗਈ ਸਾਡੇ ਕੰਮ ਨੂੰ ਕਿਸੇ ਦੀ।
ਹਾਂ ਯਾਰ, ਇਹ ਜੱਗੂ ਹੀ ਲੱਗਦੀ ਆ ਮੈਨੂੰ ਲੱਗਦਾ ਇਹ ਵਾਲੀ। ਇਹ ਬੈਠਾ ਕਰਦਾ ਹੋਣਾ ਵੀ ਪਤਾ ਨਹੀਂ ਕੀ ਕਰੀ ਜਾਂਦੇ ਹਨ।
ਤਾਂ ਮਸਾਲਾ ਉਹ ਘਟੂ ਹਨਾ, ਸੀਮੈਂਟ ਥੋੜਾ ਹੈ, ਸੀਮੈਂਟ ਇੰਨਾ ਹੈਗਾ ਥੋੜਾ ਕਰ ਦੂ ਇੰਨਾ।
ਚਲੋ ਲਾ ਦਾਂਗੇ ਆਪਾਂ। ਆਪਾਂ ਕਰ ਲੈਣਾ।
ਆ ਦੇਖ, ਦੇਖੀ ਮਾਰ ਜਾਣਾ ਨਾ।
ਵਾਧੂ ਆ ਖਾਣਾ ਜਿਹਨੇ ਵੀ ਹੋਰ ਲਿਆਵਾਂਗੇ। ਤੂੰ ਇੱਟ ਦੇ ਸਹੀ ਲੱਗੀ ਯਾਰ।
ਆਹੋ, ਇੱਧਰੋਂ ਤਾਂ ਸਹੀ ਲੱਗਦੀ ਆ।
ਪੱਕਾ।
ਹਾਂ।
ਆਹ ਦੇਖੋ, ਆਪਾਂ ਇੰਨੀ ਤਿਆਰ ਕਰਤੀ ਤੇ ਇੱਟਾਂ ਲਾ ਕੇ ਆਪਾਂ ਇੰਨੀ ਕੁ ਚੁਗਾਠ ਹੋ ਗਈ ਰੈਡੀ ਆ ਆਪਣੀ। ਪਿਆਸ ਲੱਗ ਗਈ ਸੀ ਕਿਉਂਕਿ ਧੁੱਪ ਬਹੁਤ ਪੈ ਰਹੀ ਆ ਤੇ ਦਿਨ ਵੀ ਬਹੁਤ ਜ਼ਿਆਦਾ ਗਰਮ ਆ। ਇੱਥੇ ਤੱਕ ਆਪਾਂ ਬਸ ਕਰ ਦੇਣੀ ਆ, ਠੀਕ ਆ। ਦੋ ਤਿੰਨ ਇੱਟਾਂ ਲੱਗਣਗੀਆਂ, ਲਾ ਦਾਂਗੇ, ਠੀਕ ਆ। ਚੱਲ ਬਸ ਓਕੇ।
ਪਾ ਲਾ, ਪਾ ਲਾ। ਪਾਣੀ, ਪਾਣੀ ਤਾਂ ਪਾ, ਪਾਣੀ ਤਾਂ ਪਾ ਵਿੱਚ ਦੇ। ਲੈ ਫੜ, ਵੱਢ ਮਾੜੇ।
ਓਨਲੀ ਦੋ ਰਤੇ ਰਹਿ ਗਏ।
ਬਸ ਦੋ ਇੱਟਾਂ ਰਹਿ ਗਈਆਂ ਸਾਡੀਆਂ। ਮੈਂ ਬਹੁਤ ਲੰਬੀ ਕੰਧ ਕਰਨ ਲੱਗਿਆ, ਦੋ ਇੱਟਾਂ ਰਹਿ ਗਈਆਂ।
ਐਦਾਂ ਬੋਲਣਾ।
ਯਾਰ ਵਧੀਆ ਸੋਹਣੀ ਹੋ ਗਈ। ਐਂ ਤਾਂ ਆਪਾਂ ਵਧੀਆ ਕੰਮ ਕਰਦੇ ਆ ਹਨਾ। ਆ ਕੰਧ ਕੀਤੀ ਸੀ ਕੱਲ।
ਮੈਂ ਤੇ ਆਪਣਾ ਥੱਕ ਗਏ ਓਏ।
ਲੋ ਵੀ, ਫਾਈਨਲੀ ਸਾਡੀ ਨਾ ਚੁਗਾਠ ਬਣ ਕੇ ਤਿਆਰ ਹੋ ਗਈ ਤੇ ਹੁਣ ਅਸੀਂ ਇਹਨੂੰ ਇਦਾਂ ਹੀ ਸ਼ਾਮ ਤੱਕ ਛੱਡਾਂਗੇ, ਠੀਕ ਆ। ਤੇ ਸ਼ਾਮ ਤੱਕ ਇਹ ਚੰਗੀ ਤਰ੍ਹਾਂ ਸੁੱਕ ਜੂਗੀ ਤੇ ਉਸ ਤੋਂ ਬਾਅਦ ਅਸੀਂ ਇਹ ਤੇ ਪਲਾਸਟਰ ਕਰਾਂਗੇ। ਪਲਾਸਟਰ ਕਰਕੇ ਇਹਦਾ ਪੂਰਾ ਜੋੜ ਐਨ ਪੱਕੀ ਬਣ ਜਾਣੀ ਇਹਨੇ। ਉਹ ਤੋਂ ਬਾਅਦ ਫਿਰ ਸ਼ਾਮ ਨੂੰ ਪਲਾਸਟਰ ਕਰਕੇ ਕੱਲ੍ਹ ਨੂੰ ਸ਼ਾਇਦ, ਹਨਾ, ਕੱਲ੍ਹ ਨੂੰ ਆਪਾਂ ਇਹ ਤੇ ਦਰਵਾਜ਼ਾ ਫਿੱਟ ਕਰ ਦਾਂਗੇ, ਠੀਕ ਆ। ਤੇ ਪੂਰੀ ਵਧੀਆ ਤਰੀਕੇ ਨਾਲ ਐਨ ਕਰ ਦਾਂਗੇ, ਠੀਕ ਆ। ਚਲੋ ਠੀਕ ਆ, ਆਪਾਂ ਮਿਲਦੇ ਆ ਫਿਰ ਸ਼ਾਮ ਨੂੰ, ਠੀਕ ਆ। ਤੇ ਸ਼ਾਮ ਨੂੰ ਜੇ ਕੋਈ ਵਿੱਚ ਦੀ ਕਿਤੇ ਹੋਰ ਜਾਣਾ ਜਾਣਾ ਹੋਇਆ ਤਾਂ ਤੁਹਾਨੂੰ ਬਣਾਵਾਂਗੇ ਵਲੋਗ ਥੋੜਾ ਜਿਹਾ, ਨਹੀਂ ਫਿਰ ਸ਼ਾਮ ਨੂੰ ਪੱਕਾ ਮਿਲਦੇ ਆ। Okay bye, tata.
Jaggu ਆ ਗਿਆ ਸੀਗਾ ਤੇ ਅਸੀਂ ਜਾਂਦੇ ਆ ਹੁਣ ਗੁਰਦੁਆਰਾ ਸਾਹਿਬ, ਠੀਕ ਆ। ਤੇ ਤੁਹਾਨੂੰ ਦਿਖਾਵਾਂਗੇ ਉੱਥੇ, ਠੀਕ ਆ। ਤੇ ਦਰਸ਼ਨ ਕਰਾਵਾਂਗੇ ਉੱਥੇ।
ਤੇ ਤੂੰ ਮੁੜਿਆ ਸਾਜਰੇ ਹੈ? ਨਿੱਕਾ ਟਾਈਮ ਨਾਲ ਹੀ ਹੈ।
ਕੋਈ ਨਹੀਂ, ਆਪਾਂ ਕਰਦੇ ਆ ਕੰਮ ਸ਼ੁਰੂ।
ਹੈਂ? ਅੱਛਾ। ਪਹੁੰਚ ਗਿਆ ਆਪਾਂ ਗੁਰਦੁਆਰਾ ਸਾਹਿਬ ਤੇ ਕਰਾਉਣੇ ਦਰਸ਼ਨ। ਜਿੱਥੇ ਮਰਜ਼ੀ ਲਾ ਲਾ, ਅੰਦਰ ਹੀ ਲਾ ਕੇ ਲਾ ਲਾ, ਇੱਥੇ ਲਾ ਲਾ। ਕੱਟਦਾ ਹੀ ਨਹੀਂ ਯਾਰ। ਜਾ ਭੱਜ ਕੇ ਤੇ ਕਹਿੰਦਾ ਤੇ ਹੁਣ ਅਸੀਂ ਜਾਂਦੇ ਹਾਂ ਲੰਗਰ।
ਓਏ ਬਾਬਾ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਠਾਕ ਹੋ? ਮੈਂ ਬਹੁਤ ਬਹੁਤ। ਉਧਰ ਲੰਗਰ ਪੱਕ ਰਿਹਾ ਵਾ। ਇਹ ਗੁਰਦੁਆਰਾ ਦਾ ਇਤਿਹਾਸ ਬਹੁਤ ਤਕੜਾ ਵਾ, ਠੀਕ ਹੈ, ਤੁਹਾਨੂੰ ਦੱਸਾਂਗੇ ਕਦੇ ਫੇਰ ਆਪਾਂ। ਚੱਲੇ ਆਪਾਂ ਜਦੇ ਕੜਾਹ ਪ੍ਰਸ਼ਾਦ ਦੀ ਦੇਗ ਆ। ਦੇਖ, ਕਰੋ ਦਰਸ਼ਨ ਗੁਰਦੁਆਰਾ ਸਾਹਿਬ। ਆਇਓ, ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾ ਲਈਏ ਇੱਥੇ। ਲਓ ਵੀ, ਆਹ ਦੇ ਸਰੋਵਰ ਸਾਹਿਬ ਹੈ। ਕੀ ਹੈ? ਵਧੀਆ ਸੋਹਣਾ ਕੀਤਾ। ਵਾਹਿਗੁਰੂ ਕਿਰਪਾ। ਇਹ ਅਸੀਂ ਇੱਥੇ ਨਿੱਕੇ ਨਿੱਕੇ ਹੁੰਦੇ, ਨਿੱਕੇ ਹੁੰਦੇ ਸੀ, ਬਹੁਤ ਨਾਤੇ, ਬਹੁਤ ਵੱਡਾ ਸਰੋਵਰ ਸੀ, ਹੁਣ ਤਾਂ ਥੋੜ੍ਹਾ ਛੋਟਾ ਕਰਤਾ ਇਹਨੂੰ, ਤੇ ਬਹੁਤ ਵੱਡਾ ਸਰੋਵਰ ਸੀਗਾ ਯਾਰ ਇਹ। ਤੇ ਕਰੋ ਦਰਸ਼ਨ।